ਅੱਜ ਦੀ ਵੀਡੀਓ ਵਿੱਚ ਦੱਸਦੇ ਹਾਂ ਕਿ ਸ਼ਹਿਨਾਜ਼ ਹੁਸੈਨ ਬਿਊਟੀ ਅਕੈਡਮੀ ਦੀਆਂ ਕਮੀਆਂ ਕੀ ਹਨ। ਸ਼ਹਿਨਾਜ਼ ਹੁਸੈਨ ਬਿਊਟੀ ਅਕੈਡਮੀ ਬਹੁਤ ਫੇਮਸ ਹੈ, ਪਰ ਇਸ ਦੀ ਟ੍ਰੇਨਿੰਗ ਕੁਆਲਿਟੀ ਇੰਨੀ ਵਧੀਆ ਨਹੀਂ ਹੈ। ਇਸ ਅਕੈਡਮੀ ਦੇ ਇੱਕ ਬੈਚ ਵਿੱਚ 30 ਤੋਂ 35 ਸਟੂਡੈਂਟਸ ਹੁੰਦੇ ਹਨ, ਜਿਸ ਕਰਕੇ ਹਰੇਕ ਸਟੂਡੈਂਟਸ 'ਤੇ ਧਿਆਨ ਨਹੀਂ ਜਾਂਦਾ। ਇੱਥੋਂ ਦੇ ਟ੍ਰੇਨਰਸ ਸਟੂਡੈਂਟਸ ਦੇ ਫੋਕਸ ਕਰਨ ਦੀ ਜਗ੍ਹਾ ਕੋਰਸ ਕੰਪਲੀਟ ਕਰਨ 'ਤੇ ਫੋਕਸ ਕਰਦੇ ਹਨ। ਸ਼ਹਿਨਾਜ਼ ਹੁਸੈਨ ਬਿਊਟੀ ਅਕੈਡਮੀ ਦੇ ਕੋਰਸ ਵੀ ਅਪਡੇਟਡ ਨਹੀਂ ਹਨ, ਜਿਸ ਕਰਕੇ ਸਟੂਡੈਂਟਸ ਨੂੰ ਪੁਰਾਣੀਆਂ ਚੀਜ਼ਾਂ ਸਿੱਖਣੀਆਂ ਪੈਂਦੀਆਂ ਹਨ। ਸ਼ਹਿਨਾਜ਼ ਹੁਸੈਨ ਬਿਊਟੀ ਅਕੈਡਮੀ ਵਿੱਚ ਸਿਰਫ ਸ਼ਹਿਨਾਜ਼ ਹੁਸੈਨ ਨੂੰ ਛੱਡ ਕੇ ਬਾਕੀ ਟ੍ਰੇਨਰਸ ਸਕਿਲਡ ਨਹੀਂ ਹਨ। ਇਸ ਅਕੈਡਮੀ ਵਿੱਚ ਬਹੁਤ ਘੱਟ ਪਲੇਸਮੈਂਟ ਅਤੇ ਇੰਟਰਨਸ਼ਿਪ ਦਿੱਤੀ ਜਾਂਦੀ ਹੈ। ਜੇ ਤੁਸੀਂ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਤੋਂ ਕੋਰਸ ਕਰਨਾ ਚਾਹੁੰਦੇ ਹੋ, ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਭਾਰਤ ਦੀਆਂ ਟੌਪ 3 ਅਕੈਡਮੀਜ਼ ਕਿਹੜੀਆਂ ਹਨ। ਬਿਊਟੀ ਕੋਰਸ ਕਰਵਾਉਣ ਲਈ ਭਾਰਤ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਨੋਇਡਾ ਤੇ ਦਿੱਲੀ ਬ੍ਰਾਂਚ। ਬਿਊਟੀ ਕੋਰਸ ਕਰਵਾਉਣ ਲਈ ਦੂਜੇ ਨੰਬਰ 'ਤੇ ਆਉਂਦੀ ਹੈ VLCC academy, Mumbai branch ਅਤੇ ਬਿਊਟੀ ਕੋਰਸ ਕਰਵਾਉਣ ਲਈ ਤੀਜੇ ਨੰਬਰ 'ਤੇ ਆਉਂਦੀ ਹੈ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ।